ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਾਡਾ ਪਿੰਡ ਕੋਟ ਦੋਨਾ ਕੋਠੇ ਵਾਹਿਗੁਰੂਪੁਰਾ ਜੀ, ਜ਼ਿਲ੍ਹਾ ਬਰਨਾਲਾ। ਨਾਮ ਮੇਰਾ ਲਖਵਿੰਦਰ ਸਿੰਘ ਹੈ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਨੱਬੇ ਚਾਰ ਸੌ ਸੋਲਾਂ ਜੀ ਅਠਾਸੀ ਜ਼ੀਰੋ ਜ਼ੀਰੋ ਅੱਠ ਜੀ।
ਨੱਬੇ ਚਾਰ ਸੌ ਸੋਲਾਂ ਅਠਾਸੀ ਅਠਾਸੀ ਜ਼ੀਰੋ ਜ਼ੀਰੋ ਅੱਠ, ਪਿੰਡ ਕੋਟਦੋਨਾ, ਕੋਟ ਦੁੰਨੇ ਤੋਂ ਬਾਹਰ ਵਾਹਿਗੁਰੂਪੁਰਾ ਕੋਠੇ ਆ ਗਏ ਖੇਤਾਂ 'ਚ।
ਜ਼ੀਰੋ ਜ਼ੀਰੋ ਅੱਠ ਜੀ। ਹਾਂਜੀ ਬਾਈ, ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਨੱਬੇ ਚਾਰ ਸੌ ਸੋਲਾਂ ਬਾਈ ਅਠਾਸੀ ਜ਼ੀਰੋ ਜ਼ੀਰੋ ਅੱਠ।
ਠੀਕ ਹੈ, ਅੱਜ ਦੋ ਗਾਵਾਂ ਸੇਲ ਆਪਣੇ ਕੋਲ?
ਹਾਂਜੀ ਬਾਈ।
ਘਰ ਦੀਆਂ ਵੈੜ ਆਪਣੇ ਕੋਲ?
ਹਾਂ, ਘਰ ਦੀਆਂ ਬਾਈ।
ਆ ਕਾਫੀ ਨਗ ਤੇਰੇ ਹੋਰ ਘਰ ਰੱਖੇ ਹੋਏ ਹਨਾ?
ਹਾਂਜੀ ਬਾਈ।
ਠੀਕ ਆ, ਦੋਨੇ ਮੰਨ ਲਾ ਹੁਣ ਇਕੱਠੀਆਂ ਸੂ ਰਹੀਆਂ ਹਨਾ?
ਹਾਂ, ਇਕੱਠੀਆਂ ਬਾਈ, ਇੱਕ ਸੂਬੀ ਤੇ ਇੱਕ ਬਸ ਪੰਜ ਸੱਤ ਦਿਨ ਲਊਗੀ ਬਾਈ।
ਠੀਕ ਹੈ। ਠੀਕ ਆ, ਉਰਲੀ ਵੈੜ ਵੈੜ ਹੈਗੀ ਆ ਗੱਭਣ?
ਹਾਂਜੀ ਬਾਈ, ਗੱਭਣ।
ਇਹ ਸੂਆ ਕਿਹੜਾ ਸੂ ਰਹੀ ਆ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ, ਦਿਨ ਕਿਆ ਇੱਕ ਲੈਂਦੀ ਆ ਸੂਣ ਦੇ?
ਦਿਨ ਬਾਈ ਲੈ ਜੂ ਹਜੇ ਪੰਜ ਛੇ ਦਿਨ ਤਾਂ ਲੈ ਜੂ ਖੁੱਲੇ।
ਠੀਕ ਆ, ਹਫਤਾ ਸੂਣ ਚ ਬਾਕੀ ਪਿਆ।
ਹਾਂ।
ਕ੍ਰਾਸ ਬਣ ਆ ਗਿਆ ਹਲਕਾ ਹਨਾ ਇਹ ਚ?
ਹਾਂ, ਆ ਗਿਆ ਬਾਈ।
ਠੀਕ ਹੈ, ਕਿੰਨਾ ਦੁੱਧ ਚੋਇਆ ਪਿਛਲੀ ਵਾਰ ਇਹਦਾ ਆਪਾਂ?
ਪਿਛਲੀ ਵਾਰ ਬਾਈ ਆਪਾਂ ਤੇਈ ਲੀਟਰ ਦੁੱਧ ਚੋਇਆ।
ਬਾਈ ਤੇਈ ਲੀਟਰ ਦੁੱਧ ਆਪਾਂ ਇਹਦਾ ਚੋਇਆ।
ਹਾਂਜੀ ਬਾਈ।
ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਵਧੀਆ ਲੰਬਾ ਟਾਈਮ ਬਾਈ।
ਠੀਕ ਹੈ, ਤੇ ਅੱਜ ਦਿਨ ਰਹਿ ਗਏ ਹਫਤਾ ਸੂਣ ਚ ਹਨਾ?
ਹਾਂਜੀ ਬਾਈ।
ਰੇਟ ਇਹਦਾ ਆਪਾਂ ਕੀ ਰੱਖਿਆ ਹੈਗਾ?
ਰੇਟ ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਈਆ।
ਰੇਟ ਪਚਾਨਵੇਂ ਹਜ਼ਾਰ, ਮੌਕੇ ਤੇ ਮਾਣ ਤਾਣ ਹੋ ਜਾਊਗਾ?
ਹੋ ਜੂਗਾ ਬਾਈ ਥੋੜ੍ਹਾ ਬਹੁਤ।
ਠੀਕ ਹੈ, ਤੇ ਚਵਾਈ ਚੁਈ ਹੱਥੀ ਵਧੀਆ ਨਰਮਾ ਚਵਾਈ?
ਹਾਂ, ਵਧੀਆ ਬਾਈ, ਹੱਥੀਂ ਵਧੀਆ।
ਠੀਕ ਹੈ, ਧੋਰੀ ਬਾਹਰ ਨੂੰ ਇੱਧਰ ਹੀ ਘੁਮਾ ਦੇ ਅੰਦਰ ਹੀ। ਸੋ ਵੀਰੋ, ਕ੍ਰਾਸ ਅੰਗ ਦੀ ਵਹਿੜ ਆ, ਸੂਣ ਦੇ ਵਿੱਚ ਇਹਦੇ ਇੱਕ ਹਫਤਾ ਬਾਕੀ ਪਿਆ। ਸੋ ਮੂੰਹ ਮੱਥਾ, ਫੇਸ ਕੁਆਲਿਟੀ ਤੇ ਬਾਕੀ ਥਣ ਦੇਖ ਸਕਦੇ ਹੋ, ਸੋਹਣਾ ਗੁੱਲੇ ਵਾਲਾ ਥਣ ਆ, ਮੋਟਾ ਮੁੱਠੀ ਵਾਲਾ, ਤੇ ਹਫਤਾ ਕੁ ਬਾਕੀ ਆ। ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਦੇਖੋ ਬਾਡੀ ਸਟਰਕਚਰ ਵਗੈਰਾ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਗੱਭਣ ਵਹਿੜ ਆ, ਸੂਣ ਦੇ ਵਿੱਚ ਹਫਤਾ ਬਾਕੀ, ਕ੍ਰਾਸ ਵਹਿੜ। ਤੇ ਵੀਰੇ ਫੈਟ ਵੀ ਫਿਰ ਜ਼ਿਆਦਾ ਹੋਣੀ ਇਹਦੀ?
ਹਾਂ ਬਾਈ, ਫੈਟ ਬਹੁਤ ਆ।
ਮਾੜਾ ਮੱਝਾਂ ਦਾ ਮੁਕਾਬਲਾ ਕਰਦੀ ਹੋਊ ਜਮਾ।
ਜਮਾ ਬਾਈ।
ਠੀਕ ਹੈ, ਸੋ ਫੈਟ ਵਾਲੀ ਵਹਿੜ, ਜਿਹੜੇ ਵੀਰ ਕਹਿੰਦੇ ਘਰੇਲੂ ਦੁੱਧ ਪੀਣ ਦੀ ਖਾਤਰ ਸਾਨੂੰ ਸੰਘਣੇ ਦੁੱਧ ਵਾਲੀ ਵਹਿੜ ਚਾਹੀਦੀ ਹੈ ਕ੍ਰਾਸ, ਉਸ ਨਸਲ ਦੀ ਤੁਹਾਨੂੰ ਵਹਿੜ ਦਿਖਾਤੀ। ਸੂਣ ਨੂੰ ਰੈਡੀ, ਹਫਤਾ ਬਾਕੀ, ਰੇਟ ਇਹਦਾ ਹੈਗਾ ਪਚਾਨਵੇਂ ਹਜ਼ਾਰ ਰੁਪਿਆ।
ਹਾਂਜੀ।
ਤੇ ਅੱਗੇ ਵੀਰੇ ਦੂਜੇ ਨੰਬਰ ਜਿਹੜੀ ਤਾਜੀ ਸੂਈ ਵੀ ਦੇਖੀ ਜਾਂਦੇ ਆਪਾਂ।
ਇਹ ਵੀ ਬਾਈ ਤੀਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਕੱਲ ਹੀ ਸੂਈ ਆ, ਦੁਪਹਿਰੇ ਦੋ ਵਜੇ ਸੂਈ ਹੈ।
ਆ ਬੱਚਾ ਕੀ ਆ?
ਇਹ ਬੱਚਾ ਬਾਈ।
ਮਗਰ ਆ ਗਿਆ ਬੱਚਾ।
ਹਾਂਜੀ।
ਤੇ ਜੇਰ ਜਰੂ ਡਾਨਾ ਜਮਾ?
ਹਾਂ ਬਾਈ, ਜੇਰ ਕੱਢੀ ਵੀਡੀਓ ਪਈ ਆਪਣੇ ਕੋਲ, ਸਾਰਾ ਕੁਝ ਸੂੰਦੀ ਦੀ, ਜੇਰ ਦੀ ਸਭ ਕੁਝ ਵੀਡੀਓ ਪਈ ਆਪਣੇ ਕੋਲ।
ਠੀਕ ਹੈ, ਹੁਣ ਦੁੱਧ ਕਿੰਨਾ ਕੁ ਸਟਾਰਟਿੰਗ ਆ?
ਬਾਈ ਰਾਤ ਦਸ ਲੀਟਰ ਬੋਲਾ ਕੱਢਿਆ ਆਪਾਂ ਤੇ ਸਵੇਰੇ ਆਪਾਂ ਨੌ ਲੀਟਰ ਕੱਢਿਆ।
ਠੀਕ ਹੈ। ਕਹਿੰਦਾ ਬਾ ਵੀਹ ਲੀਟਰ ਬੋਲਾ ਇਹਦਾ ਆਪਾਂ ਕੱਢ ਲਿਆ।
ਹਾਂ, ਤੇ ਬਾਕੀ ਹਜੇ ਛੱਡਿਆ ਆਪਾਂ ਥਣਾਂ 'ਚ।
ਠੀਕ ਹੈ, ਤੇ ਅੰਦਾਜ਼ਾ ਇਹ ਦੁੱਧ ਕਿੱਥੇ ਵਾਧੂ ਐਤਕੀ ਇਹ?
ਹਾਂ। ਅੰਦਾਜ਼ਾ ਹੈ ਬਾਈ, ਉਮੀਦ ਤੋਂ ਅਠੱਤੀ ਤੋਂ ਬਾਹਰ ਬਾਹਰ ਦੀ ਹੈ।
ਪਿਛਲੇ ਸਾਲ ਕਿੰਨਾ ਚੋਇਆ ਆਪਾਂ?
ਪਿਛਲੀ ਵਾਰ ਬਈ ਆਪਾਂ ਚੌਂਤੀ ਲੀਟਰ ਤੋਂ ਚੋਇਆ।
ਕਹਿੰਦਾ ਭਾਬੀ ਤੀਹ ਤੋਂ ਲੈ ਕੇ ਪੈਂਤੀ ਦੇ ਵਿੱਚ ਵਿੱਚ, ਪੈਂਤੀ ਤੋਂ ਪਾਰ ਚੱਲਣ ਵਾਲੀ ਬੈੜ ਹੈਗੀ ਆ।
ਪੈਂਤੀ ਤੋਂ ਪਾਰ ਖੁੱਲੀ ਚੱਲੂ ਬਾਈ।
ਪੈਂਤੀ ਮੰਨ ਕੇ ਲੈ ਲੇ ਬੰਦਾ।
ਹਾਂ, ਪੈਂਤੀ ਮੰਨ ਕੇ ਲੈ।
ਚਵਾਈ ਥਣਾਂ ਦੀ ਓਕੇ ਆ?
ਜਮਾ ਓਕੇ ਬਾਈ।
ਆਪਾਂ ਮਸ਼ੀਨੀ ਚਵਾਈ ਕਰਦੇ ਆ ਜੀ?
ਹਾਂ ਬਾਈ, ਮਸ਼ੀਨ ਉਹ ਕੋਈ ਚੱਕਰ ਨਹੀਂ ਬਾਈ, ਜਦੋਂ ਲਾਈਟ ਨਹੀਂ ਹੁੰਦੀ ਹੱਥੀਂ ਵੀ ਚੋਣੇ ਆਗੇ, ਪਹਿਲਾਂ ਹੱਥੀਂ ਚੋਂਦੇ ਰਹੇ ਆ।
ਚਾਹੇ ਹੱਥੀ ਚਲੋ, ਕੋਈ ਚੱਕਰ ਨਹੀਂ ਆ। ਠੀਕ ਹੈ ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ ਇੱਕ ਚਾਲੀ।
ਮਾਣ ਤਾਨ ਹੋ ਜਾਊਗਾ?
ਮਾਣ ਤਾਨ ਹੋ।
ਤੋਰ ਦੀ ਬਾਹਰ ਨੂੰ ਇੱਧਰ ਨੂੰ। ਸੋ ਵੀਰੋ, ਇੱਕ ਲੱਖ ਚਾਲੀ ਹਜ਼ਾਰ, ਭਾਰੇ ਹਵਾਨੇ ਦੀ ਵੈੜ ਆ ਗਈ।
ਤੇ ਤੀਜਾ ਸੂਆ ਸੂਈ ਪਿਆ, ਮਗਰ ਮੇਲ ਕਾਫ ਆ, ਪਿਛਲੀ ਵਾਰ ਦੀ ਵੀਰਾਂ ਕੋਲ ਹੈਗੀ ਆ। ਦੁੱਧ ਚੌਂਤੀ ਪੈਂਤੀ ਲੀਟਰ ਇਹਨੇ ਦੇ ਦੇਣਾ। ਤੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਚੰਗੀ ਆ ਤੇ ਕੱਦ ਕਾਠ ਬਹੁਤ ਜ਼ਿਆਦਾ ਆ। ਤੇ ਨੰਬਰ ਐਡਰੈਸ ਬਾਰੇ ਬੋਲ ਦਿਓ ਆਪਣਾ।
ਬਈ ਪਿੰਡ ਮੇਰਾ ਕੋਟ ਦਾ ਨਾਂ ਕੋਠੇ ਵਾਹਿਗੁਰੂਪੁਰਾ ਗਾ ਤੇ ਮੋਬਾਈਲ ਨੰਬਰ ਨੱਬੇ ਚਾਰ ਸੌ ਸੋਲਾਂ ਅਠਾਸੀ ਜ਼ੀਰੋ ਜ਼ੀਰੋ ਅੱਠ। ਇੱਕ ਮੋਬਾਈਲ ਨੰਬਰ ਹੋਰ ਆ ਚੁਰਾਨਵੇਂ ਇੱਕ ਸੌ ਸੱਤਰ ਬਹੱਤਰ ਚਾਰ ਸੌ ਤਿਰਾਸੀ।
ਜਿਹੜਾ ਆਪਾਂ ਮੁੱਲ ਕੀਤਾ ਮਾਨਤਾਨ ਹੋ ਜੂ ਇਹਨਾਂ ਚੋਂ?
ਹੋ ਜੂ ਬਈ, ਥੋੜਾ ਬਹੁਤਾ ਹੋ ਜੂ।
ਠੀਕ ਆ, ਦੋ ਨਗ ਹੀ ਵਿਕਾਊ ਆਪਣੇ ਕੋਲ ਬਸ।
ਹਾਂ ਬਈ, ਇਹਦਾ ਚਾਲੀ ਇੱਕ ਸੌ ਵੀਹ ਲੱਗਿਆ ਹੋਇਆ ਬਈ ਸੈਗ ਦਾ।
ਠੀਕ ਹੈ, ਤੇ ਇਹਨੇ ਪਾਤਾ ਬੱਚਾ ਮੇਲ ਕਾਫ ਹਨਾ।
ਹਾਂ, ਇਹਨੇ ਪਤਾ ਮੇਲ ਕਾਫ ਇਹ ਜੁਪੀਟਰ ਦਾ ਮੇਲ ਕਾਫ ਆ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।